Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। Canada ਰਹਿ ਰਹੇ ਇੰਟਰਨੈਸ਼ਨਲ ਸਟੂਡੈਂਟਸ ਲਈ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦੇ ਕਿ Canada ਦੇ ਵਿੱਚ ਸਟੂਡੈਂਟਸ ਜੋ ਰਹਿ ਰਹੇ ਨੇ, ਜੋ ਪੜ੍ਹ ਰਹੇ ਨੇ, ਉਹਨਾਂ ਦੇ ਲਈ ਬਹੁਤ ਮਾੜੀ ਖਬਰ ਆ ਰਹੀ ਹੈ। Canada ਸਰਕਾਰ ਨੇ ਸਖਤਾਈ ਕੀਤੀ ਔਰ ਵਰਕ ਪਰਮਿਟ ਦੇ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਜੀ ਹਾਂ, ਦੱਸ ਦੇ ਕਿ ਹੁਣ ਵਰਕ ਪਰਮਿਟ ਜਿਹੜਾ ਉਹ ਨਹੀਂ ਐਕਸਟੈਂਡ ਹੋਏਗਾ, ਨਹੀਂ ਵਧੇਗਾ ਵਰਕ ਪਰਮਿਟ। ਜੀ ਹਾਂ, ਦੱਸ ਦੇ ਕਿ Canada ਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਗਏ ਹੋਏ ਨੇ। ਜੇ ਗੱਲ ਕਰੀਏ ਤਾਂ ਪੰਜਾਬ ਦੀ, ਤਾਂ ਪੰਜਾਬ ਦੇ ਵੀ ਜਿਹੜੇ ਸਟੂਡੈਂਟਸ ਨੇ Canada ਦੇ ਵਿੱਚ ਰਹਿ ਰਹੇ ਨੇ, ਪੜ੍ਹ ਰਹੇ ਨੇ, ਆਪਣੀ ਪੜ੍ਹਾਈ ਜਿਹੜੀ ਆ ਉੱਥੇ ਕਰ ਰਹੇ ਨੇ। ਤਾਂ ਦੱਸ ਦਈਏ ਕਿ Canada ਦੇ ਵਿੱਚ ਰਹਿ ਰਹੇ ਸਟੂਡੈਂਟਸ ਲਈ ਬਹੁਤ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਕੱਤੀ ਦਸੰਬਰ ਤੋਂ ਬਾਅਦ ਵਰਕ ਪਰਮਿਟ ਜਿਹੜਾ ਉਹ ਐਕਸਟੈਂਡ ਨਹੀਂ ਹੋਵੇਗਾ। ਜੀ ਹਾਂ, ਦੱਸ ਦਈਏ ਕਿ ਜਿਨ੍ਹਾਂ ਦਾ ਵਰਕ ਪਰਮਿਟ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਹੈ, ਉਸ ਤੋਂ ਬਾਅਦ ਉਹਨਾਂ ਦਾ ਵਰਕ ਪਰਮਿਟ ਨਹੀਂ ਵਧੇਗਾ। ਜੇ ਉਹ ਅਪਲਾਈ ਵੀ ਕਰਦੇ ਆ ਤਾਂ ਵੀ ਜਿਹੜਾ ਉਹਨਾਂ ਨੂੰ ਰਿਫਿਊਜ਼ਲ ਦਾ ਸਾਹਮਣਾ ਕਰਨਾ ਪਊਗਾ। ਤਾਂ ਦੱਸ ਦਈਏ ਕਿ Canada 'ਚ ਰਹਿ ਰਹੇ ਵਿਦਿਆਰਥੀਆਂ ਦੇ ਲਈ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਕੱਤੀ ਦਸੰਬਰ ਤੋਂ ਬਾਅਦ Canada ਦੇ ਵਿੱਚ ਜੋ ਜੋ ਸਟੂਡੈਂਟਸ ਰਹਿ ਰਹੇ ਨੇ, ਖਾਸ ਤੌਰ ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਲਗਭਗ ਪੰਜ ਲੱਖ ਸਟੂਡੈਂਟ ਜਿਹੜੇ ਆ ਪੰਜਾਬ ਤੋਂ ਗਏ ਹੋਏ ਨੇ Canada ਦੇ ਵਿੱਚ ਤੇ ਉਹਨਾਂ ਦਾ ਵਰਕ ਪਰਮਿਟ ਹੁਣ ਨਹੀਂ ਵਧੇਗਾ। ਤਾਂ ਦੱਸ ਦਈਏ ਕਿ ਪੰਜਾਬ ਤੋਂ ਗਏ ਸਟੂਡੈਂਟਸ ਲਈ ਵੀ ਬਹੁਤ ਮਾੜੀ ਖਬਰ ਹੈ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸਖਤਾਈ ਜਿਹੜੀ ਆ ਹੁਣ ਕਰ ਦਿੱਤੀ ਗਈ ਹੈ। Canada ਸਰਕਾਰ ਦੇ ਵੱਲੋਂ ਬਹੁਤ ਸਖਤਾਈ ਕੀਤੀ ਗਈ ਹੈ ਤੇ ਦੱਸ ਦਈਏ ਕਿ ਕੁੱਲ ਤੇਈ ਲੱਖ ਸਟੂਡੈਂਟ ਜਿਹੜੇ ਨੇ ਉਹਨਾਂ ਦੇ ਉੱਪਰ ਅਸਰ ਪਏਗਾ। ਤੇਈ ਲੱਖ ਸਟੂਡੈਂਟ ਇੰਟਰਨੈਸ਼ਨਲ ਸਟੂਡੈਂਟਸ ਨੇ, ਵੱਖ-ਵੱਖ ਕੰਟਰੀ ਤੋਂ ਸਟੂਡੈਂਟ ਜਿਹੜੇ ਗਏ ਹੋਏ ਨੇ, ਉਹਨਾਂ ਦੀ ਗਿਣਤੀ ਤੇਈ ਲੱਖ ਹੈ ਤੇ ਉਹਨਾਂ ਦੇ ਉੱਪਰ ਪੂਰੇ ਦਾ ਪੂਰਾ ਅਸਰ ਜਿਹੜਾ ਇਸ ਫੈਸਲੇ ਦਾ ਪਵੇਗਾ। Canada ਸਰਕਾਰ ਨੇ ਵਰਕ ਪਰਮਿਟ ਵਧਾਉਣ ਤੇ ਰੋਕ ਲਗਾ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ Canada ਸਰਕਾਰ ਦੇ ਵੱਲੋਂ ਵਰਕ ਪਰਮਿਟ ਵਧਾਉਣ ਤੇ ਰੋਕ ਲਗਾਈ ਗਈ ਹੈ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਯਾਰ ਦੋਸਤ, ਤੁਹਾਡਾ ਕੋਈ ਮਿੱਤਰ, ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਜੋ Canada ਦੇ ਵਿੱਚ ਗਿਆ ਹੋਇਆ ਪੜ੍ਹਨ ਦੇ ਲਈ, ਉਚੇਰੀ ਵਿੱਦਿਆ ਹਾਸਲ ਕਰਨ ਦੇ ਲਈ ਗਿਆ ਹੋਇਆ, ਤਾਂ ਕਿ ਆਪਣੇ ਜਿਹੜਾ ਉਹ ਤਰੀਕਿਆਂ ਨਾਲ ਉੱਥੇ ਰਹੇ। ਤਾਂ ਦੱਸ ਦਈਏ ਕਿ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਦੇ ਤੱਕ ਇਹ ਖਬਰ ਜਿਹੜੀ ਹੈ ਪਹੁੰਚਣੀ ਲਾਜ਼ਮੀ ਹੈ, ਕਿਉਂਕਿ ਜਿਹੜੇ Canada ਦੇ ਵਿੱਚ ਪੜ੍ਹ ਰਿਹਾ, ਤੁਹਾਡਾ ਕੋਈ ਸਾਕ ਸੰਬੰਧੀ ਹੋਊਗਾ, ਤੁਹਾਡਾ ਕੋਈ ਰਿਸ਼ਤੇਦਾਰ ਹੋਊ, ਤੁਹਾਡਾ ਕੋਈ ਭੈਣ ਭਰਾ ਹੋਊਗਾ, ਤਾਂ ਉਹਨਾਂ ਤੱਕ ਜਿਹੜਾ ਖਬਰ ਪਹੁੰਚਣੀ ਬੇਹੱਦ ਜ਼ਰੂਰੀ ਹੈ ਤਾਂ ਕਿ ਉਹ ਆਪਣਾ ਕੋਈ ਹੋਰ ਹੀਲਾ ਕਰ ਸਕਣ। ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੋ ਇਹੋ ਜਿਹੀ ਇਨਫੋਰਮੇਸ਼ਨ ਵਾਲੀ ਖਬਰ ਹੁੰਦੀ ਹੈ ਉਸ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ ਤਾਂ ਕਿ ਵੱਧ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਦੇ ਤੱਕ ਜਾਵੇ, ਜ਼ਿਆਦਾ ਜਾਣਕਾਰੀ ਜਿਹੜੀ ਹੈ ਜਾਵੇ। ਤਾਂ ਹੁਣ ਖਬਰ ਤੇ ਆਉਣੇ ਆ। ਦੱਸ ਦਈਏ ਕਿ Canada ਸਰਕਾਰ ਨੇ ਵਰਕ ਪਰਮਿਟ ਵਧਾਉਣ ਤੇ ਰੋਕ ਲਗਾ ਦਿੱਤੀ ਗਈ ਆ। ਹੁਣ ਤੱਕ ਦੀ ਬਹੁਤ ਵੱਡੀ ਖਬਰ ਹੈ, ਪਰ ਮਾੜੀ ਖਬਰ ਕਹਿ ਸਕਦੇ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਪੜ੍ਹਾਈ ਕਰਨ ਦੇ ਲਈ Canada ਦੇ ਵਿੱਚ ਜਾਂਦੇ ਨੇ ਤੇ ਪੰਜ ਲੱਖ ਸਟੂਡੈਂਟ ਜਿਹੜੇ ਆ ਪੰਜਾਬ ਤੋਂ ਗਏ ਹੋਏ ਨੇ, ਪੰਜ ਲੱਖ ਸਟੂਡੈਂਟ ਜਿਹੜੇ ਆ ਪੰਜਾਬ ਤੋਂ ਗਏ ਹੋਏ ਨੇ, ਤਾਂ ਉਹਨਾਂ ਪੰਜਾਬੀ ਸਟੂਡੈਂਟਾਂ ਦੇ ਲਈ ਵੀ ਜਿਹੜਾ ਖਤਰੇ ਦੀ ਘੰਟੀ ਹੈ। ਤਾਂ ਦੱਸ ਦਈਏ ਕਿ ਇਹ ਵੀ ਗੱਲ ਲਿਖੀ ਗਈ ਹੈ ਕਿ ਤੇਈ ਲੱਖ ਸਟੂਡੈਂਟ ਜਿਹੜੇ ਟੋਟਲ ਨੇ, ਉਹਨਾਂ ਦੇ ਉੱਪਰ ਅਸਰ ਪਊਗਾ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਜਿਹੜੇ ਸਟੂਡੈਂਟ ਉੱਥੇ ਰਹਿ ਰਹੇ ਨੇ, ਸਾਰਿਆਂ ਦੇ ਉੱਪਰ ਅਸਰ ਪਊਗਾ ਤੇ ਜਿਨ੍ਹਾਂ ਦੇ ਵਰਕ ਪਰਮਿਟ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਖਤਮ ਹੋ ਜਾਣਗੇ, ਉਹਨਾਂ ਨੂੰ ਦੁਬਾਰਾ ਜਿਹੜਾ ਵਰਕ ਪਰਮਿਟ ਨਹੀਂ ਮਿਲੂਗਾ, ਦੁਬਾਰਾ ਵਰਕ ਪਰਮਿਟ ਉਹਨਾਂ ਨੂੰ ਨਹੀਂ ਮਿਲੂਗਾ। ਤਾਂ ਦੱਸ ਦਈਏ ਕਿ Canada ਦੇ ਵਿੱਚ ਇਕੱਤੀ ਦਸੰਬਰ ਤੋਂ ਬਾਅਦ ਸਟੂਡੈਂਟਾਂ ਦਾ ਵਰਕ ਪਰਮਿਟ ਨਹੀਂ ਵਧੇਗਾ। ਪੰਜਾਬ ਤੋਂ ਵਰਕ ਪਰਮਿਟ ਤੇ ਪੰਜ ਲੱਖ ਤੋਂ ਜ਼ਿਆਦਾ ਸਟੂਡੈਂਟ ਗਏ ਹੋਏ ਨੇ। ਤਾਂ ਦੱਸ ਦਈਏ ਕਿ ਕੁੱਲ ਤੇਈ ਲੱਖ ਸਟੂਡੈਂਟਾਂ ਦੇ ਉੱਪਰ ਅਸਰ ਪਊਗਾ। ਔਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਾਣੀ ਕਿ ਅਗਲੇ ਸਾਲ ਤੋਂ Canada ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਹੋਣ ਜਾ ਰਹੀਆਂ ਨੇ। ਜਿਨ੍ਹਾਂ ਜਿਨ੍ਹਾਂ ਨੇ ਫਾਈਲ ਲਾਈ ਹੋਈ ਹੈ, Canada ਜਾਣਾ ਹੈ, ਜਿਨ੍ਹਾਂ ਜਿਨ੍ਹਾਂ ਨੇ ਆਪਣਾ ਸਟੂਡੈਂਟ ਦੇ ਬੇਸ ਤੇ ਜਾਣਾ, ਪੜ੍ਹਾਈ ਕਰਨ ਦੇ ਜਾਣਾ ਤੇ ਜਿਨ੍ਹਾਂ ਨੇ ਪੀਆਰ ਦੇ ਤੌਰ ਤੇ ਜਾਣਾ। ਪਰ ਦੱਸ ਦਈਏ ਕਿ Canada ਦੇ ਵੱਲੋਂ ਹੁਣ ਆਉਣ ਵਾਲੇ ਸਾਲਾਂ ਦੇ ਵਿੱਚ ਬਹੁਤ ਸਖਤਾਈਆਂ ਕੀਤੀਆਂ ਜਾ ਰਹੀਆਂ ਨੇ। ਟਰੂਡੋ ਸਰਕਾਰ ਖਾਸ ਤੌਰ ਤੇ ਕ੍ਰਿਟਿਸਿਜ਼ਮ ਦਾ ਸ਼ਿਕਾਰ ਹੋ ਰਹੀ ਹੈ। Canada ਦੇ ਵਿੱਚ ਟਰੂਡੋ ਸਰਕਾਰ ਜਿਹੜੀ ਹੈ, ਕ੍ਰਿਟਿਸਿਜ਼ਮ ਦਾ ਜਿਹੜਾ ਪੂਰੇ ਦਾ ਪੂਰਾ ਉੱਤੇ ਕ੍ਰਿਟਿਸਾਈਜ਼ ਕੀਤਾ ਜਾ ਰਿਹਾ Canada ਦੀ ਟਰੂਡੋ ਸਰਕਾਰ ਨੂੰ ਉਹਨਾਂ ਦੀ ਲੋਕਲ ਲੋਕਾਂ ਦੇ ਵੱਲੋਂ, ਤਾਂ ਕਿ ਜਿਸ ਹਿਸਾਬ ਦੇ ਨਾਲ ਮੰਦੀ ਆਈ ਹੋਈ ਹੈ, ਖਾਸ ਤੌਰ ਤੇ ਸਮਝਣ ਵਾਲੀ ਗੱਲ ਹੈ ਕਿ ਜਿਹੜੇ ਦੇਸ਼ ਦੇ ਵਿੱਚ ਪੋਪੂਲੇਸ਼ਨ ਪਹਿਲਾਂ ਬਹੁਤ ਘੱਟ ਸੀ, ਉੱਥੇ ਮੰਦੀ ਕਦੇ ਨਹੀਂ ਆਈ ਸੀ, ਪਰ ਜਿਵੇਂ ਜਿਵੇਂ ਪੋਪੂਲੇਸ਼ਨ ਵਧਣ ਲੱਗਦੀ ਹੈ ਤਾਂ ਫਿਰ ਉਦੋਂ ਜਿਹੜਾ ਲੋਕਾਂ ਦੀ ਪੂਰਤੀ ਕਰਨ ਦੇ ਲਈ ਜਿਹੜਾ ਉਹ ਵੀ ਫਿਰ ਮਹਿੰਗਾਈ ਜਿਹੜੀ ਆ ਵੱਧਦੀ ਹੈ। ਤਾਂ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ Canada ਪਹਿਲਾਂ ਧੜਾ ਧੜ ਵੀਜ਼ੇ ਦੇਈ ਗਿਆ ਹਰੇਕ ਦੇਸ਼ ਦੇ ਸਟੂਡੈਂਟਾਂ ਨੂੰ, ਖਾਸ ਤੌਰ ਤੇ ਪੰਜਾਬੀ ਤਾਂ ਦੂਜਾ ਪੰਜਾਬ ਬਣਾ ਕੇ ਬਹਿ ਗਏ ਸੀ Canada ਦੇ ਵਿੱਚ। ਤਾਂ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਫਾਈਲਾਂ ਲਾਉਣਗੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸੋਚਣਗੇ ਕਿ ਅਸੀਂ Canada ਜਾਣਾ ਹੈ, ਖਾਸ ਤੌਰ ਤੇ ਟੂਰਿਸਟ ਵੀਜ਼ੇ ਦੀ ਗੱਲ ਨਹੀਂ ਕਰਦੇ, ਖਾਸ ਤੌਰ ਤੇ ਸਟੱਡੀ ਬੇਸ ਤੇ ਜਿਹੜੇ ਜਾਣ ਨੂੰ ਫਿਰਦੇ ਨੇ, ਉਹਨਾਂ ਦੇ ਲਈ ਬਹੁਤ ਮਾੜੀ ਖਬਰ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ ਅਗਲੇ ਇੱਕ ਦੋ ਸਾਲਾਂ ਦੇ ਵਿੱਚ Canada ਸਰਕਾਰ ਵੱਡੇ ਡਿਸੀਜਨ ਲੈਣ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਬਹੁਤ ਵੱਡੇ ਡਿਸੀਜਨ ਲੈਣ ਜਾ ਰਹੀ ਹੈ। ਕੈਨੇਡੀਅਨ ਨਿਊਜ਼ਪੇਪਰ ਦੀ ਜੇ ਗੱਲ ਕਰਦੇ ਹਾਂ ਤਾਂ ਉਹਨਾਂ ਸਰਵਿਆਂ ਦੀ ਗੱਲ ਕਰਦੇ ਹਾਂ, ਰਿਪੋਰਟਸ ਦੀ ਜੋ ਗੱਲ ਕਰਦੇ ਹਾਂ, ਤਾਂ ਉੱਥੋਂ ਪਤਾ ਲੱਗਦਾ ਕਿ ਆਉਣ ਵਾਲੇ ਦੋ ਸਾਲਾਂ ਦੇ ਵਿੱਚ Canada ਲਗਭਗ ਵੀਜ਼ੇ ਦੇਣੇ ਬੰਦ ਕਰ ਸਕਦਾ ਸਟੂਡੈਂਟਸ ਨੂੰ, ਖਾਸ ਤੌਰ ਤੇ ਸਟੂਡੈਂਟਸ ਨੂੰ, ਕਿਉਂਕਿ ਸਟੂਡੈਂਟਸ ਉੱਥੇ ਜਾਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਰਹਿੰਦੇ ਆ। ਤਾਂ ਦੱਸ ਦਈਏ ਕਿ ਹੁਣ Canada ਸਰਕਾਰ ਦੇ ਵੱਲੋਂ ਬੇਹੱਦ ਸਖਤ ਫੈਸਲਾ ਲਿਆ ਗਿਆ, ਬਹੁਤ ਵੱਡਾ ਫੈਸਲਾ, ਸਖਤ ਫੈਸਲਾ ਤੇ ਮਾੜਾ ਫੈਸਲਾ ਕਹਿ ਸਕਦੇ ਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਪੰਜ ਲੱਖ ਤੋਂ ਵੱਧ ਪੰਜਾਬੀ ਸਟੂਡੈਂਟ ਜਿਹੜੇ ਆ Canada ਦੇ ਵਿੱਚ ਰਹਿ ਰਹੇ ਨੇ, ਖਾਸ ਤੌਰ ਤੇ ਉਹਨਾਂ ਸਟੂਡੈਂਟ ਦੇ ਉੱਪਰ ਬਹੁਤ ਜ਼ਿਆਦਾ ਅਸਰ ਪਊਗਾ, ਕਿਉਂਕਿ ਇਕੱਤੀ ਦਸੰਬਰ ਤੋਂ ਬਾਅਦ ਉਹਨਾਂ ਦਾ ਵਰਕ ਪਰਮਿਟ ਨਹੀਂ ਵਧੂਗਾ। ਜੇ ਉਹ ਅਪਲਾਈ ਵੀ ਕਰਨਗੇ ਤਾਂ ਵੀ ਉਹਨਾਂ ਦਾ ਵਰਕ ਪਰਮਿਟ ਜਿਹੜਾ ਨਹੀਂ ਵਧੂਗਾ। Canada ਸਰਕਾਰ ਨੇ ਰੋਕ ਲਗਾਤੀ ਹੈ ਵਰਕ ਪਰਮਿਟ ਵਧਾਉਣ ਦੇ ਉੱਪਰ। ਜਿਨ੍ਹਾਂ ਦਾ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਵਰਕ ਪਰਮਿਟ ਖਤਮ ਹੋ ਜਾਊਗਾ, ਜੇ ਉਹ ਅਪਲਾਈ ਵੀ ਕਰਦੇ ਆ ਤਾਂ ਵੀ ਕੋਈ ਬਹੁਤਾ ਅਸਰ ਨਹੀਂ ਪਊਗਾ। ਤਾਂ ਦੱਸ ਦਈਏ ਕਿ Canada ਦੇ ਕੋਲ ਹੁਣ ਤੱਕ ਜਿਹੜਾ ਹੈ ਨੌਂ ਪੁਆਇੰਟ ਪੰਜ ਲੱਖ ਇੰਟਰਨੈਸ਼ਨਲ ਸਟੂਡੈਂਟਾਂ ਦੇ ਕੋਲ ਜਿਹੜਾ ਵਰਕ ਪਰਮਿਟ ਹੈ। ਤਾਂ ਦੱਸ ਦਈਏ ਕਿ ਨੌਂ ਪੁਆਇੰਟ ਪੰਜ ਲੱਖ ਅੰਤਰਰਾਸ਼ਟਰੀ ਸਟੂਡੈਂਟਾਂ ਦੇ ਕੋਲ ਵਰਕ ਪਰਮਿਟ ਆ ਤੇ ਚੌਦਾਂ ਲੱਖ ਦੇ ਕੋਲ ਵਰਕ ਪਰਮਿਟ ਆ। ਤਾਂ ਹੀ ਕਹਿ ਰਿਹਾ, ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲਿਆ ਕਰੋ। ਇਹੋ ਜਿਹੀ ਖਬਰ ਜਿਹੜੀ ਜਾਣਕਾਰੀ ਵਧਾਉਂਦੀ ਹੈ, ਲੋਕਾਂ ਤੱਕ ਜਾਂਦੀ ਹੈ, ਉਹਨੂੰ ਖਬਰ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡਾ ਯਾਰ ਦੋਸਤ, ਤੁਹਾਡਾ ਭੈਣ ਭਰਾ ਬਾਹਰ ਰਿਹਾ ਹੋਊਗਾ, ਬਾਹਰ ਜਾਂਦਾ ਹੋਊਗਾ ਜਾਂ ਜਿਸਨੇ ਫਾਈਲ ਲਗਾਈ ਹੈ, ਤਾਂ ਦੱਸ ਦਈਏ ਕਿ ਉਸ ਦੇ ਲਈ ਬਹੁਤ ਮਾੜੀ ਖਬਰ ਹੈ। ਉਹ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਟੂਡੈਂਟ ਕੰਪੇਨ ਕਰ ਰਿਹਾ, ਹਾਲਾਂਕਿ ਸਟੂਡੈਂਟਾਂ ਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ। ਚਾਲੀ ਹਜ਼ਾਰ ਸਟੂਡੈਂਟਾਂ ਨੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਕ ਕੰਪੇਨ ਜਿਹੜੀ ਆ ਸ਼ੁਰੂ ਕੀਤੀ, ਪਰ ਉਹਦਾ ਵੀ ਕੋਈ ਬਹੁਤਾ ਅਸਰ ਨਹੀਂ ਪੈਣ ਲੱਗਿਆ, ਕਿਉਂਕਿ ਹੁਣ ਡਿਸੀਜਨ ਜਿਹੜਾ ਲਿਆ ਗਿਆ, ਜੀ ਹਾਂ, ਦੱਸ ਦਈਏ ਕਿ ਜਿਹੜਾ ਜਿਹੜਾ ਐਕਸਟੈਂਸ਼ਨ ਦੇ ਲਈ ਡਿਸੀਜਨ ਲਿਆ ਗਿਆ ਕਿ ਨਹੀਂ ਵਧਾਈ ਜਾਊਗੀ। ਖਾਸ ਤੌਰ ਤੇ ਤੁਹਾਨੂੰ ਦੱਸ ਦਈਏ, ਅਸਲ ਦੇ ਵਿੱਚ ਸਮਝਣ ਵਾਲੀ ਗੱਲ ਹੈ ਕਿ ਜਿਹੜੇ ਦੇਸ਼ ਦੀ ਪੋਪੂਲੇਸ਼ਨ ਬਹੁਤ ਘੱਟ ਸੀ ਤੇ ਜਿਹੜੇ ਦੇਸ਼ ਦਾ ਏਰੀਆ ਬਹੁਤ ਜ਼ਿਆਦਾ ਹੋਵੇ, ਉੱਥੇ ਪਹਿਲਾਂ ਲੋਕ ਬਹੁਤ ਸੌਖੇ ਰਹਿ ਰਹੇ ਸੀ, ਪਰ ਜਦੋਂ ਇੰਨਾ ਜ਼ਿਆਦਾ ਉੱਥੇ ਲੋਕ ਜਾਂਦੇ ਆ, ਇੰਨੇ ਜ਼ਿਆਦਾ ਸਟੂਡੈਂਟ ਜਾਂਦੇ ਆ, ਤਾਂ ਫਿਰ ਲੋਕਾਂ ਦੀ ਪੂਰਤੀ ਜਿਹੜੀ ਹੈ ਤੇ ਲੋਕਾਂ ਦੀ ਪ੍ਰਤੀ ਵਿਅਕਤੀ ਆਮਦਨ ਦੇ ਉੱਪਰ, ਪਰ ਕੈਪੀਟਾ ਜਿਹੜੀ ਆਪਾਂ ਇਕਨੋਮੀ ਦੀ ਗੱਲ ਕਰਦੇ, ਉਹਦੇ ਉੱਪਰ ਪੂਰੇ ਦਾ ਪੂਰਾ ਅਸਰ ਪੈਂਦਾ। ਤਾਂ ਇਸ ਕਰਕੇ ਜਿਹੜਾ Canada ਦੀ ਸਰਕਾਰ, ਕਿਉਂਕਿ ਟਰੂਡੋ ਸਰਕਾਰ ਪੂਰੇ ਖਤਰੇ ਦੇ ਵਿੱਚ ਹੈ, ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਅਗਲੀ ਵਾਰ ਟਰੂਡੋ ਪ੍ਰਧਾਨ ਮੰਤਰੀ ਨਹੀਂ ਰਹਿਣਗੇ। ਇਹ ਚਰਚਾਵਾਂ ਬਹੁਤ ਚੱਲ ਰਹੀਆਂ ਨੇ ਕਿ ਟਰੂਡੋ ਅਗਲੀ ਵਾਰ ਪ੍ਰਧਾਨ ਮੰਤਰੀ ਬਣਨ ਦੇ ਅਸਾਰ ਬਹੁਤ ਘੱਟ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਇੰਟਰਨੈਸ਼ਨਲ ਸਟੂਡੈਂਟਸ ਨੂੰ ਟਰੂਡੋ ਹੋਣਾਂ ਨੇ ਵੀਜ਼ੇ ਦਿੱਤੇ, ਉਹਨਾਂ ਦਾ ਜਿਹੜਾ ਹੁਣ ਅਸਲ ਦੇ ਵਿੱਚ ਇਨਕੰਬੈਂਸੀ ਜਿਹੜੀ ਉਹਨਾਂ ਦੀ ਆਪਦੀ ਪਾਰਟੀ ਦੇ ਵਿੱਚ ਹੋਈ ਪਈ ਹੈ ਤੇ ਜਿਹੜੇ ਗੋਰੇ ਲੋਕ ਨੇ ਉੱਥੋਂ ਦੇ, ਉਹ ਖੁਦ ਜਿਹੜੇ ਲੋਕ ਕਹਿ ਰਹੇ ਨੇ ਕਿ ਸਾਨੂੰ ਹੋਰ ਇੰਟਰਨੈਸ਼ਨਲ ਸਟੂਡੈਂਟ ਇੱਥੇ ਨਹੀਂ ਚਾਹੀਦੇ। ਤਾਂ ਦੱਸ ਦਈਏ ਕਿ ਹੁਣ ਜਿਹੜਾ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਲਗਾਤਾਰ ਵੀਜ਼ਾ ਤੇ ਪਰਮਿਟ ਦੇ ਨਿਯਮ ਜਿਹੜੇ ਆ ਸਖਤ ਕੀਤੇ ਜਾਣਗੇ। ਜੀ ਹਾਂ, ਦੱਸ ਦਈਏ ਕਿ Canada ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਜਿਹੜਾ ਇਹ ਜਾਣਕਾਰੀ ਪੂਰੀ ਦੀ ਪੂਰੀ ਸ਼ੇਅਰ ਕੀਤੀ ਗਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਔਖਾਈ ਝੱਲਣੀ ਪੈ ਸਕਦੀ ਹੈ, ਮੁਸ਼ਕਿਲ ਝੱਲਣੀ ਪੈ ਸਕਦੀ ਹੈ। ਤਾਂ ਦੱਸ ਦਈਏ ਕਿ ਨਾਲ ਦੀ ਨਾਲ ਤਾਂ ਹੀ ਕਹਿ ਰਹੇ ਹਾਂ ਕਿ ਜਾਣਕਾਰੀ ਵਾਲੀ ਖਬਰ ਹੈ, ਤਾਂ ਤੁਸੀਂ ਸ਼ੇਅਰ ਕਰ ਦਿਆ ਕਰੋ। ਤੁਹਾਡੇ ਯਾਰ ਦੋਸਤ, ਤੁਹਾਡਾ ਭੈਣ ਭਰਾ ਬਾਹਰ ਗਿਆ ਹੋਊਗਾ ਤਾਂ ਉਹਦੇ ਤੱਕ ਇਹ ਖਬਰ ਪਹੁੰਚਣੀ ਬਹੁਤ ਲਾਜ਼ਮੀ ਹੈ। ਤਾਂ ਦੱਸ ਦਈਏ ਕਿ ਗੱਲਾਂ ਜੇ ਗੱਲ ਕਰਦੇ ਹਾਂ ਤਾਂ ਦੱਸ ਦਈਏ ਕਿ ਜੇ ਗੱਲ ਕਰਦੇ ਹਾਂ Canada ਦੀ ਸਰਕਾਰ ਦੀ, ਤਾਂ ਇਹ ਗੱਲ ਬਹੁਤ ਜ਼ਿਆਦਾ ਕਹੀ ਜਾ ਰਹੀ ਹੈ ਕਿ ਅਗਲੀ ਵਾਰ ਟਰੂਡੋ ਸਰਕਾਰ ਨਹੀਂ ਆਏਗੀ, ਕਿਉਂਕਿ ਉਸਨੇ ਦੱਸ ਦਈਏ ਕਿ Canada ਦੇ ਵਿੱਚ ਹੁਣ ਕੀ ਹੋਇਆ ਪਿਆ ਕਿ Canada ਦੇ ਵਿੱਚ ਆਪਸੀ ਇਨਕੰਬੈਂਸੀ ਬਹੁਤ ਜ਼ਿਆਦਾ ਹੋਈ ਪਈ ਹੈ। ਗੋਰੇ ਲੋਕ ਬਹੁਤ ਵਿਰੋਧ ਕਰ ਰਹੇ ਨੇ ਕਿ ਆਖਰਕਾਰ ਤੁਸੀਂ ਇੰਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਧੜਾ ਧੜ ਵੀਜ਼ੇ ਦਿੱਤੇ, ਕਿਉਂਕਿ ਦੋ ਟਰਮਾਂ ਜਿਹੜੀਆਂ ਟਰੂਡੋ ਹੋਣਾਂ ਦੀਆਂ ਰਹੀਆਂ, ਲਗਾਤਾਰ ਜਿਹੜਾ ਇੱਕ ਇੱਕ ਸਾਲ ਦੇ ਵਿੱਚ ਪੰਜ ਪੰਜ ਲੱਖ ਤੱਕ ਵੀਜ਼ੇ ਜਾਰੀ ਕੀਤੇ ਗਏ। ਜਿਹੜੇ ਸਰਵੇ ਆ ਰਹੇ ਨੇ, ਦੋ ਦੋ ਤਿੰਨ ਤਿੰਨ ਸਾਲਾਂ ਦੇ ਵਿੱਚ ਛੇ ਛੇ ਤੋਂ ਸੱਤ ਸੱਤ ਤੋਂ ਅੱਠ ਅੱਠ ਲੱਖ ਤੱਕ ਸਟੂਡੈਂਟ ਨੂੰ ਵੀਜ਼ੇ ਜਾਰੀ ਕੀਤੇ ਗਏ, ਜਿਹਦੇ ਨਾਲ ਮਹਿੰਗਾਈ ਹੋਣੀ ਹੈ। ਤੁਸੀਂ ਦੇਖਿਆ ਹੋਊਗਾ ਕਿ ਜਿਸ ਹਿਸਾਬ ਦੇ ਨਾਲ ਇੱਕ ਦੋ ਜੌਬਸ ਦੇ ਲਈ ਪਿਛਲੇ ਦਿਨੀ ਇੱਕ ਖਬਰ ਆਈ ਸੀ ਕਿ ਮੈਕਡੋਨਲਡ ਦੇ ਵਿੱਚ ਚਾਰ ਜੌਬਸ ਦੀ ਖਾਲੀ ਸੀ, ਚਾਰ ਜੌਬਸ ਦੀ ਵੈਕੈਂਸੀ ਸੀ, ਉਸ ਵੈਕੈਂਸੀ ਦੇ ਲਈ ਹਜ਼ਾਰਾਂ ਸਟੂਡੈਂਟ ਲਾਈਨ ਦੇ ਵਿੱਚ ਲੱਗਿਆ ਹੋਇਆ ਸੀ। ਤੇ ਦੇਖ ਸਕਦੇ ਹੋ ਤਾਂ ਜਦੋਂ ਇੰਨਾ ਜ਼ਿਆਦਾ ਆਰਥਿਕ ਹਾਲ ਮਾੜੇ ਹੋਣਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ।